I B N seven KHABARNAMA, हर खबर सच के साथ।
बटाला में पंजाब रोडवेज के पनबस कर्मचारियों की तरफ से किया गया चक्का जाम। बटाला से जतिंदर दारा की report, I B N seven Khabarnama, हर खबर सच के साथ।
ਪੰਜਾਬ ਸਰਕਾਰ ਹਾਏ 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 ਹਾਏ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਜਿਹੜੀ ਛੱਬੀ ਦੇਸ਼ ਵਿਆਪੀ ਹੜਤਾਲ ਆ ਔਰ ਕੇਂਦਰ ਔਰ ਪੰਜਾਬ ਸਰਕਾਰ ਦੇ ਜਿਹੜੇ ਮਾੜੇ ਕਾਨੂੰਨ ਆ, ਇਹਦੇ ਤੇ ਸਭ ਕੁਝ ਆ। ਅਸੀਂ ਮਤਲਬ ਸਤਾਈ ਦਸ ਨੂੰ ਲੁਧਿਆਣਾ ਬੱਸ ਸਟੈਂਡ ਛੇ ਡੀਪੂ ਦੇ ਜ਼ੋਨ ਬਣਾ ਕੇ ਰ- ਜ਼ੋਨ ਰੈਲੀ ਕੀਤੀ ਆ ਔਰ ਚਾਰ ਗਿਆਰਾਂ ਨੂੰ ਜਲੰਧਰ ਬੱਸ ਸਟੈਂਡ ਛੇਆਂ ਡਿਪੂਆਂ ਦੀ ਜ਼ੋਨ ਰੈਲੀ ਕੀਤੀ ਆ। ਇਹ ਹੜਤਾਲ ਦੇ ਮਤ- ਅ, ਤੇ ਪਹਿਲਾਂ ਹੀ ਦੱਸਿਆ ਗਿਆ ਵਾ। ਔਰ ਮਿਤੀ ਬਾਰਾਂ ਗਿਆਰਾਂ ਨੂੰ ਅੰਮ੍ਰਿਤਸਰ ਦੇ ਵਿੱਚ ਛੇਆਂ ਡਿਪੂਆਂ ਦੀ ਜ਼ੋਨ ਰੈਲੀ ਕੀਤੀ ਗਈ ਆ। ਔਰ ਸਾਡੀਆਂ ਮੁੱਖ ਮੰਗਾਂ ਇਹ ਆ ਕਿ ਪੰਜਾਬ ਰੋਡਵੇਜ਼ ਦੇ ਵਿੱਚ ਕਾਰਪੋਰੇਸ਼ਨ ਜਿਹੜੀ ਕਰਨ ਜਾ ਰਹੀ ਆ ਪੰਜਾਬ ਸਰਕਾਰ, ਇਹਨੂੰ ਨਾ ਕੀਤਾ ਜਾਏ ਔਰ ਪੰਜਾਬ ਰੋਡਵੇਜ਼ ਦੇ ਵਿੱਚ ਗੱਡੀਆਂ ਪਾ ਕੇ ਇਹਨੂੰ ਚੌਵੀ ਸੌ ਜਿਹੜੀਆਂ ਸੱਤ ਬੱਸਾਂ ਦਾ ਫਲੀਟ ਆ, ਇਹਨੂੰ ਪੂਰਾ ਕੀਤਾ ਜਾਏ। ਵੈਸੇ ਤੇ ਹੁਣ ਆਬਾਦੀ ਦੇ ਹਿਸਾਬ ਨਾਲ ਬਾਰਾਂ ਤੇਰਾਂ ਹਜ਼ਾਰ ਬੱਸ ਹੋਣੀ ਚਾਹੀਦੀ ਆ, ਪਰ ਅਸੀਂ ਕਹਿੰਦੇ ਆ ਕਿ ਚੌਵੀ ਸੌ ਸੱਤ ਬੱਸਾਂ ਹੀ ਕਰਕੇ ਤੇ ਇਹਨੂੰ ਫਲੈਟ ਨੂੰ ਪੂਰਾ ਕੀਤਾ ਜਾਏ।
ਮੈਂ ਗੁਰਜੀਤ ਸਿੰਘ ਘੋੜੇਵਾ, Punjab Government Transport Workers Union ਦਾ ਸੂਬਾ ਮੀਤ ਪ੍ਰਧਾਨ। ਅਸੀਂ ਜੋ ਅੱਜ ਇਹ ਹੜਤਾਲ ਕਰ ਰਹੇ ਹਾਂ, ਇਹ ਕੇਂਦਰ ਸਰਕਾਰ ਅਤੇ ਜੋ ਸੂਬਾ ਸਰਕਾਰ ਨੇ ਇਹਨੀ ਇਹਦੀਆਂ ਮੁਲਾਜ਼ਮ ਵਿਰੋਧੀ ਨੀਤੀਆਂ ਦਾ ਵਿਰੋਧ ਕਰਨ ਦੇ ਲਈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀਆਂ ਇਹ ਸਰਕਾਰਾਂ ਹੋਂਦ ਦੇ ਵਿੱਚ ਆਈਆਂ ਨੇ, ਸਰਕਾਰੀ ਅਦਾਰਿਆਂ ਨੂੰ ਖਤਮ ਕਰਕੇ ਇਹ ਨਿੱਜੀ ਹੱਥਾਂ ਦੇ ਵਿੱਚ ਦੇ ਰਹੀਆਂ ਨੇ। ਇੱਥੋਂ ਤੱਕ ਕਿ ਸਰਕਾਰ ਨੇ, ਜੋ ਕੇਂਦਰ ਸਰਕਾਰ ਆ, ਉਸਨੇ ਫੌਜ ਅਤੇ ਰੇਲਵੇ ਦਾ ਵੀ ਨਿੱਜੀਕਰਨ, ਹਵਾਈ ਅੱਡਿਆਂ ਦਾ ਨਿੱਜੀਕਰਨ, ਹਿੰਦੁਸਤਾਨ ਐਰੋਨੌਟਿਕਸ ਲਿਮਟਿਡ ਜੋ ਇੱਕ ਐਵੀਏਸ਼ਨ ਕੰਪਨੀ ਸੀ ਡਿਫੈਂਸ ਦੀ, ਉਹਨੂੰ ਵੀ ਪਿੱਛੇ ਛੱਡ ਕੇ ਅੰਬਾਨੀਆਂ ਅਦਾਨੀਆਂ ਦੇ ਰਾਹੀਂ ਰਫਾ ਰਫੇਲ ਜੋ ਹਵਾਈ ਜਹਾਜ਼ ਨੇ ਉਹ ਮੰਗਵਾਏ ਨੇ। ਜਿਸ ਕੰਪਨੀ ਨੂੰ ਕੋਈ ਤਜਰਬਾ ਨਹੀਂ, ਉਹਦੇ ਰਾਹੀਂ ਇਹ ਸੌਦੇ ਕਰਦੀਆਂ ਨੇ, ਕਿਉਂਕਿ ਉਹਦੇ ਵਿੱਚੋਂ ਮੋਟਾ ਕਮਿਸ਼ਨ ਲੈ ਰਹੀਆਂ ਨੇ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਜੋ ਪਿਛਲੇ ਲੰਬੇ ਸਮੇਂ ਤੋਂ ਸਾਡਾ ਅਦਾਰਾ ਪੰਜਾਬ ਰੋਡਵੇਜ, ਜੋ ਕਿ ਲੋਕਾਂ ਸੋਲਾਂ ਕੈਟਾਗਰੀਆਂ ਨੂੰ ਫ੍ਰੀ ਸਹੂਲਤਾਂ ਦਿੰਦਾ, ਉਹ ਸਾਰਾ ਕੁਝ ਖਤਮ ਕਰਕੇ ਨਿੱਜੀਕਰਨ ਕਰਨ ਜਾ ਰਹੀ ਹੈ। ਦੋ ਹਜ਼ਾਰ ਸੱਤ ਤੋਂ ਠੇਕੇ ਤੇ ਜੋ ਸਾਥੀ ਭਰਤੀ ਕੀਤੇ ਗਏ ਨੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇੱਕ ਉਹੋ ਹੀ ਕੰਮ, ਪੱਕਾ ਬੰਦਾ ਉਹ ਸੱਠ ਹਜ਼ਾਰ ਤਨਖਾਹ ਲੈਂਦਾ, ਇੱਕ ਕੱਚਾ ਸਾਥੀ ਬਾਰਾਂ ਹਜ਼ਾਰ ਜਾਂ ਤੇਰਾਂ ਹਜ਼ਾਰ ਰੁਪਏ। ਜੋ ਸੁਪਰੀਮ ਕੋਰਟ ਦਾ ਹੁਕਮ ਹੈ, ਬਰਾਬਰ ਕੰਮ ਬਰਾਬਰ ਤਨਖਾਹ, ਉਹਨੂੰ ਵੀ ਇਹ ਟਿੱਚ ਨਹੀਂ ਜਾਣਦੇ ਅਤੇ ਉਹਨੂੰ ਲਾਗੂ ਕਰਨ ਤੋਂ ਪਾਸਾ ਵੱਟਦੇ ਨੇ। ਇਹਨਾਂ ਸਾਰਾ ਸਾਰੀਆਂ ਗੱਲਾਂ ਦੇ ਵਿਰੋਧ ਦੇ ਵਿੱਚ ਅਸੀਂ ਇਹ ਅੱਜ ਦੀ ਹੜਤਾਲ ਕਰ ਰਹੇ ਹਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ।
ਸੰਜੀਵਨੀ ਨਸ਼ਾ ਛੁਡਾਓ ਕੇਂਦਰ ਬਟਾਲਾ ਵੱਲੋਂ ਸਮੂਹ ਸੰਗਤਾਂ ਨੂੰ ਨੌਵੀਂ ਦਸਵੀਂ ਦੇ ਮੇਲੇ ਸ਼੍ਰੀ ਅਚਲ ਸਾਹਿਬ ਦੀਆਂ ਲੱਖ ਲੱਖ ਵਧਾਈਆਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸੁਖ, ਸਰਪੰਚ ਨੱਤ, ਸੁਖ ਮੈਡੀਕਲ ਸਟੋਰ ਅੱਡਾ ਅਚਲ ਸਾਹਿਬ, ਨਾਲ ਸੁਖ ਲੈਬੋਰਟਰੀ ਲੈਬ ਅੱਡਾ ਅਚਲ ਸਾਹਿਬ, ਨਾਲ ਡਾਕਟਰ ਖਹਿਰਾ ਸਾਹਿਬ ਵੱਲੋਂ ਸਾਰੇ ਸੰਗਤ ਨੂੰ ਦੁਨੀਆ ਵਿੱਚ, ਦੇਸਾਂ ਵਿਦੇਸਾਂ, ਪੰਜਾਬ, india, ਸਾਰਿਆਂ ਨੂੰ ਨੌਵੀਂ ਦਸਵੀਂ ਦੇ ਮੇਲੇ ਤੇ ਲੱਖ ਲੱਖ ਵਧਾਈਆਂ ਦੇਣਾ ਹਾਂ ਔਰ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਹਾਂ ਕਿ ਗੁਰੂ ਮਹਾਰਾਜ ਨਗਰੀ ਵਿੱਚ ਆਣ ਕੇ ਰੌਣਕਾਂ ਵਧਾਓ, ਮੇਲੇ ਦੀਆਂ ਰੌਣਕਾਂ ਵਧਾਓ ਔਰ ਗੁਰੂ ਮਹਾਰਾਜ ਦੇ ਆਣ ਕੇ ਨਤਮਸਤਕ ਹੋ ਕੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ।
ਸੰਜੀਵਨੀ ਨਸ਼ਾ ਛੁਡਾਓ ਕੇਂਦਰ ਬਟਾਲਾ ਵੱਲੋਂ ਸਮੂਹ ਸੰਗਤਾਂ ਨੂੰ ਨੌਵੀਂ ਦਸਵੀਂ ਦੇ ਮੇਲੇ ਸ਼੍ਰੀ ਅਚਲ ਸਾਹਿਬ ਦੀਆਂ ਲੱਖ ਲੱਖ ਵਧਾਈਆਂ।
I B N seven KHABARNAMA, हर खबर सच के साथ।